ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇਸ ਸਮੇਂ ਅਸੀਂ nawanshahr railway station ਦੇ ਬਿਲਕੁਲ ਨਾਲ ਮੌਜੂਦ ਹਾਂ ਔਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ nagar kirtan ਸਜਾਇਆ ਗਿਆ ਔਰ nagar kirtan ਜਿਹੜਾ ਹੁਣ ਰੇਲਵੇ ਸਟੇਸ਼ਨ ਦੇ ਨਜ਼ਦੀਕ ਪਹੁੰਚ ਗਿਆ ਔਰ ਇੱਥੋਂ ਜਿਹੜਾ nagar kirtan ਹੈ ਉਹ ਸਿੰਘ ਸਭਾ ਗੁਰਦੁਆਰੇ ਵੱਲ ਨੂੰ ਫਿਰ ਤੋਂ ਵਾਪਸ ਜਾਵੇਗਾ ਔਰ ਤੁਹਾਨੂੰ ਅਸੀਂ ਪੂਰੀਆਂ ਤਸਵੀਰਾਂ, ਮਨਮੋਹਕ ਤਸਵੀਰਾਂ ਦਿਖਾ ਦੇਣੀਆਂ, ਕਿਉਂਕਿ ਰੂਹ ਪ੍ਰਸੰਨ ਹੋ ਜਾਂਦੀ ਹੈ ਜਦੋਂ ਇਸ ਤਰੀਕੇ nagar kirtan ਸਜਾਇਆ ਜਾਂਦਾ। ਔਰ ਤਸਵੀਰਾਂ ਤੁਹਾਨੂੰ ਦਿਖਾਣੀਆਂ, ਬਹੁਤ ਹੀ ਮਨਮੋਹਕ ਤਸਵੀਰਾਂ। ਸਤਿ ਸ੍ਰੀ ਅਕਾਲ। ਆਇਓ, ਵਿਚਾਰ ਸਾਂਝੇ ਕਰ ਦਿਓ ਜੀ। ਨਗਰ
ਵਿਚਾਰ ਹੈ ਜੀ ਕਿ ਗੁਰੂ ਨਾਨਕ ਸਾਹਿਬ ਜੀ ਦੀ ਆਪਾਂ ਜਿਹੜੀ ਸੋਚ ਆ, ਜਿੱਥੇ ਤਕਰੀਬਨ ਤਕਰੀਬਨ ਕਿਤੇ ਨਾ ਕਿਤੇ ਦਿਖਾਵੇ 'ਚ ਦਿਖਾਇਆ ਜਾਂਦਾ, ਦਿਲ ਇਦਾਂ ਕਰਦਾ ਵੀ ਕਿਤੇ ਨਾ ਕਿਤੇ ਉਹਨੂੰ ਅੰਦਰੂਨੀ ਰੂਪ ਦੇ ਵਿੱਚ ਵੀ ਇਸਤੇਮਾਲ ਕੀਤਾ ਜਾਵੇ। ਗੁਰੂ ਨਾਨਕ ਸਾਹਿਬ ਜੀ ਦਾ ਉਪਦੇਸ਼ ਹੈ ਕਿ ਆਪਾਂ ਨਿਰਭਉ ਹੋਈਏ, ਨਿਰਵੈਰ ਹੋਈਏ, ਕਿਸੇ ਦੇ ਨਾਲ ਕੋਈ ਕਿਸੇ ਤਰ੍ਹਾਂ ਦਾ ਵੈਰ ਨਾ ਰਵੇ, ਕੋਈ ਕਿਸੇ ਤੋਂ ਡਰ ਨਾ ਰਵੇ, ਸਾਰਿਆਂ ਦੇ ਨਾਲ ਸਾਂਝੀ ਵਾਰ, ਸਾਰੇ ਇੱਕ ਸਾਥ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਕੋਈ ਦੁਸ਼ਮਣ ਨਹੀਂ, ਸਾਰੇ ਮੀਤ, ਸਾਰੇ ਮੀਤ।
ਇੱਥੇ ਕੋਈ ਭਲਾ ਨਹੀਂ, ਕੋਈ ਮੰਦੇ ਨਹੀਂ। ਗੁਰੂ ਨਾਨਕ ਸਾਹਿਬ ਜੀ ਦੇ ਵੋਕੈਬਲਰੀ ਆ, ਹਮ ਨਹੀਂ ਚੰਗੇ ਬੁਰਾ ਨਹੀਂ।
ਤੁਸੀਂ ਜੀ?
ਵਾਹ ਜੀ ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ ਜੀ ਵਾਹ।
ਸੂਰਾ ਸੋ ਪਹਿਚਾਣੀਏ ਜੋ ਲੜੇ ਦੀਨ ਤੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹਾਂਜੀ, ਆਪ ਸਾਡੇ PB-32 ਤੋਂ ਮੇਰਾ ਵੀਰ ਭਰਾ ਮੇਰਾ ਸੂਰੀ ਸਾਹਿਬ, ਉਹ ਵੀ ਪਹੁੰਚੇ ਨੇ, ਬੜੀ ਮਿਹਰਬਾਨੀ ਉਹਨਾਂ ਤੋਂ। ਜੀ ਆਇਆਂ ਆਖਦੇ ਆ ਸੂਰੀ ਸਾਹਿਬ। ਹਾਂਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਿੱਥੇ ਤੇਰੀ ਹੋਵੇ ਕਿਰਪਾ, ਉਸ ਦੇ ਸਿਰ ਤੋਂ ਟਲੇ ਬਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹੋਵੇ ਉਸ ਦੇ ਸਿਰ ਤੋਂ ਟਲੇ ਬਲਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਿੱਥੇ ਤੇਰੀ ਹੋਵੇ ਕਿਰਪਾ, ਉੱਥੇ ਤੋਂ ਟਲੇ ਬਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬਹੁਤ ਸਾਰਾ ਪਿਆਰ ਅਸ਼ੀਰਵਾਦ ਹੈ ਭਰਾ ਦਾ, ਮੇਰਾ ਵੀਰ ਹੈ, ਮਾਣ ਕਰਦਾ।
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗੱਤਕੇ ਦੇ ਜੌਹਰ ਵੀ ਤੁਸੀਂ ਹੁਣ ਨਾਲ ਨਾਲ ਦੇਖ ਪਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਨਾਲ ਦੀ ਨਾਲ ਗੱਤਕੇ ਦੇ ਜ਼ੋਰ ਵੀ ਦੇਖ ਪਾ ਰਹੇ ਹੋ, ਗੱਤਕੇ ਦੇ ਜੌਹਰ ਤੁਸੀਂ ਦੇਖ ਪਾ ਰਹੇ ਹੋ ਨਾਲ ਦੀ ਨਾਲ। ਵਿਚਾਰ ਸਾਂਝੇ ਕਰ ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ 595 ਪ੍ਰਕਾਸ਼ ਪੁਰਬ ਦੀਆਂ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਅੱਜ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਤੋਂ ਸੰਗਤਾਂ ਸ਼ਹਿਰ ਦੇ ਵਿੱਚ nagar kirtan ਸਜਾ ਰਹੀਆਂ ਤੇ ਬਹੁਤ ਹੀ ਉਤਸ਼ਾਹ ਦੇ ਨਾਲ ਸਾਰੀਆਂ ਸੰਗਤਾਂ ਸੇਵਾ ਕਰ ਰਹੀਆਂ ਤੇ ਨਾਲ ਨਾਲ ਬਾਣੀ ਦਾ ਜਾਪ ਵੀ ਚੱਲ ਰਿਹਾ। ਤੇ ਪਰਸੋਂ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ, ਉਸ ਤੋਂ ਉਪਰੰਤ ਦੀਵਾਨ ਸਜਣੇ ਆ, ਦਿਨ ਨੂੰ ਵੀ ਦੀਵਾਨ ਆ ਤੇ ਰਾਤ ਦੇ ਦੀਵਾਨ ਵੀ ਆ, ਗੁਰੂ ਕੇ ਲੰਗਰ ਵੀ ਚੱਲਣੇ ਆ ਨਾ। ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਾਰਿਆਂ ਨੇ ਹੁੰਮ ਹੁਮਾ ਕੇ ਗੁਰਦੁਆਰਾ ਸਾਹਿਬ ਵਿਖੇ ਪਹੁੰਚਣਾ ਤਾਂ ਜੋ ਆਪਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਪਰਮਾਤਮਾ ਦੀਆਂ ਖੁਸ਼ੀਆਂ ਲੈ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ। ਪਰਸੋਂ ਨੂੰ ਭੋਗ ਪੈਣੇ, ਪਰਸੋਂ ਨੂੰ ਭੋਗ ਪੈਣੇ।
ਹੈਂ, ਪਰਸੋਂ ਭੋਗ ਆ ਜਾਓ ਪਰਸੋਂ ਨੂੰ।
ਠੀਕ ਹੈ। ਤੇ ਸੰਗਤਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਕੀਤੀ ਹੈ ਜੀ। ਅੰਕਲ ਜੀ, ਤੁਸੀਂ ਵੀ ਆਪਣੇ ਵਿਚਾਰ ਸਾਂਝੇ ਕਰ ਦਿਓ।
ਪਿਆਰ ਨਾਲ ਲੜਨਾ ਮੈਂ ਦੁਨੀਆ ਦਾ ਦੇਵਤਾ ਪਿਆਰ ਪਿਆਰ।
ਠੀਕ ਹੈ, ਠੀਕ ਹੈ ਅੰਕਲ ਜੀ। ਤੁਹਾਨੂੰ ਵੀ ਵਿਚਾਰ ਤੋਂ ਆਉਣਾ।
ਤੁਸੀਂ ਜੋਸ਼ ਉਤਸ਼ਾਹ ਵੇਖ ਪਾ ਰਹੇ ਹੋ, ਸੰਗਤਾਂ ਦੇ ਚਿਹਰੇ ਤੇ ਜੋਸ਼, ਉਤਸ਼ਾਹ ਔਰ ਕਾਇਨਾਤ ਲਈ ਪਿਆਰ ਨਜ਼ਰ ਆ ਰਿਹਾ ਹੈ। ਸੜਕਾਂ ਸਹੀ ਹੋਣੀਆਂ ਚਾਹੀਦੀਆਂ। ਤੇ ਨਾਲ ਦੀ ਨਾਲ ਲੰਗਰ ਦਾ ਪ੍ਰਬੰਧ ਵੀ ਦਿਖਾ ਦਿਓ ਜੀ ਇੱਧਰ। ਲੰਗਰ ਦਾ ਪ੍ਰਬੰਧ ਵੀ ਹੈ। ਤੇ ਨਾਲ ਦੀ ਨਾਲ ਕੁਲਚੇ ਛੋਲੇ ਦਾ ਵੀ ਲੰਗਰ ਵਰਤਾਇਆ ਜਾ ਰਿਹਾ ਹੈ। ਖੂਬਸੂਰਤੀ ਹੈ। ਜ਼ੁਬਾਨ ਚੋਂ ਹੀ ਸ਼ਬਦ ਨਿਕਲਦੇ ਨੇ। ਅਕਾਲ ਪੁਰਖ ਮਹਾਰਾਜ ਸਭ ਤੇ ਮਿਹਰ ਭਰੇ ਹੱਥ ਰੱਖਣ।
ਉਹਨਾਂ ਨੂੰ ਦਿਖਾ ਦੇ ਯਾਰ, ਬੱਚਿਆਂ ਦੀ ਤਮੰਨਾ ਪੂਰੀ ਕਰ ਦਿਓ ਜੀ। ਆ ਜਾਓ।
आज कोई प्रमोशन है?
nagar kirtan ਪੂਰੇ ਸ਼ਹਿਰ 'ਚ ਸਜਾਇਆ ਗਿਆ ਹੈ ਔਰ ਸੰਗਤਾਂ ਵਿੱਚ ਉਤਸ਼ਾਹ ਤੁਸੀਂ ਦੇਖ ਪਾ ਰਹੇ ਹੋ। ਲੰਗਰ ਵੀ ਥਾਂ ਥਾਂ ਤੇ ਲੱਗੇ ਹੋਏ ਨੇ ਔਰ ਸੰਗਤਾਂ 'ਚ ਉਤਸ਼ਾਹ ਹੈ। ਗੱਤਕੇ ਦੇ ਜੌਹਰ ਦਿਖਾਏ ਜਾ ਰਹੇ ਆ ਨਾਲ ਦੀ ਨਾਲ ਤੇ।
ਤਾਂ ਖਾਲਸਾ ਰਾਜ ਦੀ ਤੁਸੀਂ ਤਸਵੀਰ ਦੇਖ ਪਾ ਰਹੇ ਹੋ। ਪੁਰਾਣਾ ਪੰਜਾਬ, ਸਾਂਝਾ ਪੰਜਾਬ, ਚੜ੍ਹਦਾ ਤੇ ਲਹਿੰਦਾ ਪੰਜਾਬ ਜਦੋਂ ਇਕੱਠਾ ਸੀ, ਉਸ ਤੋਂ ਬਾਅਦ ਲਾਲਚ ਵਸ ਪੈ ਕੇ ਸਿਆਸਤਦਾਨਾਂ ਨੇ ਪੰਜਾਬ ਨੂੰ ਉਜਾੜ ਦਿੱਤਾ, ਪੰਜਾਬ ਨੂੰ ਵੱਖੋ ਵੱਖ ਕਰ ਦਿੱਤਾ। ਚੜ੍ਹਦਾ ਤੇ ਲਹਿੰਦਾ ਪੰਜਾਬ, ਉਹਦੀ ਸਾਂਝੀ ਤਸਵੀਰ ਇੱਕ ਵਾਰੀ ਫਿਰ ਤੋਂ ਦਿਖਾ ਦਿਓ। ਤੇ ਖਾਲਸਾ ਰਾਜ ਹੁੰਦਾ ਸੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਸੀ, ਜਦ ਰੁਪਈਆ ਡਾਲਰਾਂ ਤੋਂ ਕਿਤੇ ਉੱਤੇ ਹੁੰਦਾ ਸੀ। ਉਸ ਤੋਂ ਬਾਅਦ ਸਿਆਸਤਦਾਨਾਂ ਦੀ ਮਾੜੀ ਸੋਚ ਭੇਟ ਚੜ੍ਹ ਜਾਂਦਾ, ਪੰਜਾਬ ਤੇ ਦੋ ਟੋਟੇ ਹੋ ਜਾਂਦੇ ਆ। ਲੇਕਿਨ ਸੋਚ ਇਹੀ ਹੋਣੀ ਚਾਹੀਦੀ ਕਿ ਆਪਾਂ ਅੱਜ ਵੀ ਇਕੱਠੇ ਰਹੀਏ, ਆਪਾਂ ਸਿਆਸਤਦਾਨਾਂ ਦੀ ਸਾਜ਼ਿਸ਼ਾਂ ਨੂੰ ਸਮਝੀਏ ਤੇ ਆਪਣੇ ਏਕੇ ਨੂੰ ਕਾਇਮ ਰੱਖੀਏ। ਤੇ ਨਾਲ ਦੀ ਨਾਲ ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ, ਮਨਮੋਹਕ ਤਸਵੀਰਾਂ ਨੇ। ਬੀਬੀਆਂ ਵੱਲੋਂ ਸਫਾਈ ਕੀਤੀ ਜਾ ਰਹੀ ਹੈ ਨਾਲ ਦੀ ਨਾਲ। ਪਰ ਆਹ ਦੇਖੋ, ਪਿਛਲੇ ਕਈ ਸਾਲਾਂ ਤੋਂ ਅਸੀਂ ਸਰਕਾਰਾਂ ਅੱਗੇ ਬੇਨਤੀਆਂ ਕਰਦੇ ਆ ਰਹੇ ਹਾਂ ਕਿ ਰੇਲਵੇ ਰੋਡ ਦੀ ਸੜਕ ਬਣਾ ਦਿਓ ਭਾਈ, ਦੇਖੋ ਕਿੰਨੀ ਦਿੱਕਤ ਆ ਰਹੀ ਹੈ। ਬੱਚੀਆਂ ਨੇ, ਬੀਬੀਆਂ ਨੇ, ਪੈਰਾਂ ਤੇ ਸੱਟ ਵੀ ਪਹੁੰਚ ਸਕਦੀ ਹੈ, ਪਰ ਸੇਵਾ ਭਾਵਨਾ, ਮਨ ਦੀ ਭਾਵਨਾ।
ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਮਨਮੋਹਕ ਤਸਵੀਰ, ਪੰਜ ਪਿਆਰਿਆਂ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ।
ਬਸ ਵੀਰੇ, ਬਸ ਬਸ।
ਕਰ ਬਾਤ ਦੇ ਮੋਕੋ ਕਾਹੇ ਤੁਹਾਰੇ, ਕਰ ਬਖਸ਼ ਦੇ ਮੋਕੋ ਕਾਹੇ ਤੁਹਾਰੇ, ਹਾਂ ਵਾਰੀ ਮੁਖ ਫੇਰ ਪਿਆਰੇ, ਹਾਂ ਵਾਰੀ ਮੁਖ ਫੇਰ ਪਿਆਰੇ। ਕਰ ਬਟ ਭਲਾ ਨ ਕਰ ਬਟ ਤੇਰੀ, ਕਰ ਬਟ ਭਲਾ ਨ ਕਰ ਬਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ, ਲਾਗ ਗਲੇ ਸੁਣ ਬਿਨਤੀ ਮੇਰੀ, ਕਰ ਬਖਸ਼ ਦੇ ਮੋਕੋ ਕਾਹੇ ਤੁਮਾਰੇ, ਕਰ ਬਖਸ਼ ਦੇ ਮੋਕੋ ਕਾਹੇ ਤੁਮਾਰੇ, ਹਉ ਵਾਰੀ ਮੁਖ ਫੇਰ ਪਿਆਰੇ, ਹਉ ਵਾਰੀ ਮੁਖ ਫੇਰ ਪਿਆਰੇ, ਕਰ ਬਖਸ਼ ਦੇ ਮੋਕੋ ਕਾਹੇ ਤੁਮਾਰੇ, ਕਰ ਬਖਸ਼ ਦੇ
ਸ਼ਬਦ ਕੀਰਤਨ ਸੁਣ ਕੇ ਸੰਗਤਾਂ ਨਿਹਾਲ ਹੋ ਰਹੀਆਂ ਨੇ। ਬੜੀਆਂ ਹੀ ਮਨਮੋਹਕ ਤਸਵੀਰਾਂ, ਰੂਹ ਨੂੰ ਸਕੂਨ ਦੇਣ ਵਾਲੀਆਂ ਤਸਵੀਰਾਂ, ਸੇਵਾ ਭਾਵਨਾ, ਮਨਾਂ 'ਚ ਉਤਸ਼ਾਹ ਤੁਹਾਨੂੰ ਨਜ਼ਰ ਆ ਰਿਹਾ ਹੈ।
ਪਿਆਰੇ,
ਤੁਸੀਂ ਨਾਲ ਦੀ ਨਾਲ ਕੁਲਚੇ ਚਨੇ ਦਾ ਲੰਗਰ ਲੱਗਿਆ, ਉਹਦੀ ਤਸਵੀਰਾਂ ਵੀ ਦੇਖ ਪਾ ਰਹੇ ਹੋ। ਤਾਂ ਸੇਵਾ ਭਾਵਨਾ ਨੂੰ ਸਲਾਮ ਹੈ। ਬਹੁਤ ਬਹੁਤ ਸ਼ੁਕਰੀਆ।